ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 5 ਵਜੇ ਦਾ ਤੇ ਮੈਂ ਹੁਣ ਆ ਗਈ ਬਾਹਰ ਵਿਹੜੇ ਵਿੱਚ, ਕਰ ਰਹੀ ਹਾਂ ਵਾਕ। ਮੌਸਮ ਬਹੁਤ ਵਧੀਆ ਠੰਡਾ ਹੈ ਮੌਸਮ ਆ, ਬੱਦਲਵਾਈ ਹੋਈ ਪਈ ਹੈ। ਕੱਲ੍ਹ ਵੀ ਨਾ ਉਹ ਸੀ, ਹਨੇਰੀ ਆਈ ਸੀ, ਮੀਂਹ ਆਇਆ ਸੀਗਾ। ਮੀਂਹ ਤਾਂ ਘੱਟ ਹੀ ਸੀ, ਹਨੇਰੀ ਜ਼ਿਆਦਾ ਆਈ ਸੀਗੀ। ਤੇ ਮੌਸਮ ਹੁਣ ਵੀ ਠੰਡਾ ਹੋਇਆ ਪਿਆ, ਅੱਗੇ ਨਾਲੋਂ ਠੰਡਾ ਹੋਇਆ ਪਿਆ। ਨਹੀਂ ਤਾਂ ਅੱਗੇ ਮਾਰਨਿੰਗ ਵਿੱਚ ਇੰਨਾ ਠੰਡਾ ਨਹੀਂ ਹੁੰਦਾ ਸੀਗਾ। ਬੱਦਲਵਾਈ ਹੋਈ ਪਈ ਹੈ। ਅੱਜ ਡੇਟ ਹੈਗੀ ਹੈ 2 ਜੂਨ। ਕੱਲ੍ਹ 1 ਜੂਨ ਸੀ। 1 ਜੂਨ ਨੂੰ ਕੱਲ੍ਹ ਕੋਈ ਮੈਂ ਵੀਡੀਓ ਸ਼ੂਟ ਨਹੀਂ ਕਰੀ, ਦਿਲ ਨਹੀਂ ਕਰਿਆ। ਕਦੇ ਕਦੇ ਨਾ ਜੀਅ ਨਹੀਂ ਕਰਦਾ ਹੁੰਦਾ ਕੈਮਰਾ ਚੱਕਣ ਨੂੰ ਵੀ ਕੋਈ ਵੀਡੀਓ ਸ਼ੂਟ ਕਰੀਏ। ਅਤੇ ਕੱਲ੍ਹ ਕੋਈ ਵੀਡੀਓ ਨਹੀਂ ਸ਼ੂਟ ਹੋਈ। ਅੱਜ ਇਹ ਵੀਡੀਓ ਸ਼ੂਟ ਸ਼ੁਰੂ ਕਰ ਲਿਆ ਮੈਂ, ਸਵੇਰੇ ਵੀਡੀਓ ਕਰ ਲਈ ਸ਼ੁਰੂ। ਜੇ ਹੋਊਗੀ, ਬਣ ਗਈ ਕੁਛ ਨਾ ਕੁਛ ਤਾਂ ਸ਼ਾਮ ਨੂੰ ਤੁਹਾਨੂੰ ਮਿਲ ਜੂਗੀ, ਨਹੀਂ ਅੱਜ ਦੀ ਵੀਡੀਓ ਮੇਰੀ ਮਿਸ ਜਾਊਗੀ। ਤਾਂ ਕੀ ਕਰੀਏ, ਕਦੇ ਕਦੇ ਸੱਚੀ ਐਂ ਦਿਲ ਕਰਦਾ ਵੀ ਥੋੜ੍ਹਾ ਜਿਹਾ ਰੂਟੀਨ ਤੋਂ, ਟਰੈਕ ਤੋਂ ਹਟ ਜਾਈਏ। ਅਤੇ ਤਾਂ ਕਰਕੇ ਕੱਲ੍ਹ ਮੈਂ ਕੋਈ ਵੀਡੀਓ ਬਣਾਈ ਨਹੀਂ। ਫਿਰ ਮੈਂ ਕਿਹਾ ਨਹੀਂ ਦਿਲ ਕਰਦਾ ਤਾਂ ਨਾ ਸਹੀ, ਹੈ ਨਾ। ਕਦੇ ਕਦੇ ਬ੍ਰੇਕ ਲੈਣ ਨੂੰ ਵੀ ਦਿਲ ਕਰਦਾ। ਰੋਜ਼ ਸੇਮ ਸੇਮ ਉਹੀ ਕੰਮ ਤੋਂ ਵੀ ਆਪਾਂ ਬੋਰ ਹੋ ਜਾਂਦੇ ਹਾਂ। ਚਲੋ ਮੈਂ ਕਿਹਾ ਅੱਜ ਮੈਂ ਆਪਣੀ ਸਵੇਰੇ ਵੀਡੀਓ ਸ਼ੂਟ ਕਰ ਲਾਂ, ਮੇਰੀ ਕੋਸ਼ਿਸ਼ ਹੋਊਗੀ ਸ਼ਾਮ ਨੂੰ ਤੁਹਾਨੂੰ ਇਹ ਵੀਡੀਓ ਦੇ ਦਾਂ। ਅਤੇ ਹੁਣ ਅੱਧਾ ਘੰਟਾ ਕਰੂੰਗੀ ਵਾਕ, 5:30 ਵਜੇ ਤੱਕ ਵਾਕ ਕਰੂੰਗੀ। ਅੱਧੇ ਘੰਟੇ ਬਾਅਦ ਫਿਰ ਜਾਊਂਗੀ ਅੰਦਰ, ਫਿਰ ਕੰਮ ਕਰੂੰ ਅੰਦਰ। ਹਜੇ ਮੈਂ ਕੋਈ ਕੰਮ ਨਹੀਂ ਕਰਕੇ ਆਈ, ਕੁਛ ਵੀ ਨਾ ਭਾਂਡੇ ਚੱਕੇ, ਨਾ ਦੁੱਧ ਦੀ ਮਲਾਈ ਉਤਾਰੀ, ਪਤੀਲਾ ਖਾਲੀ ਕਰਿਆ। ਅੱਧੇ ਘੰਟੇ ਬਾਅਦ ਜਾ ਕੇ ਕੰਮ ਕਰੂੰਗੀ ਅੰਦਰ। ਮੈਂ ਕਿਹਾ ਪਹਿਲਾਂ ਵਾਕ ਕਰ ਲਾਂ ਇੱਕ ਵਾਰ, ਬਾਹਰ ਵਾਕ ਦਾ ਕੰਮ ਖਤਮ ਕਰ ਜੋ, ਫਿਰ ਅੰਦਰ ਚਲੋ ਕੁਛ ਮਰਜ਼ੀ ਕਰੀ ਚਲੋ, ਫਿਰ ਅੰਦਰ ਹੀ ਕੰਮ ਕਰਨੇ ਹੁੰਦੇ ਨੇਗੇ। ਪਰ ਮੈਨੂੰ ਹੁਣ ਐਂ ਹੋ ਗਿਆ, ਪਹਿਲਾਂ ਆਪਦੀ ਸਿਹਤ ਜ਼ਰੂਰੀ, ਆਪਦੀ ਸਿਹਤ ਨੂੰ ਪਹਿਲਾਂ ਟਾਈਮ ਦੇਣਾ ਗਾ। ਕੰਮ ਤਾਂ ਮੁੱਕਣੇ ਨਹੀਂ, ਕੰਮ ਬਾਅਦ ਵਿੱਚ। ਇਸ ਲਈ ਪਹਿਲਾਂ ਆਪਦੀ ਹੈਲਥ, ਫਿਰ ਕੰਮ। ਅਤੇ ਪਾਣੀ ਦਾ ਗਲਾਸ ਮੈਂ ਇੱਕ ਪੀ ਆਈ, ਜਾ ਕੇ ਪਾਣੀ ਫੇਰ ਪੀਵਾਂਗੇ, ਗ੍ਰੀਨ ਟੀ ਪੀਵਾਂਗੇ ਅਤੇ ਹੁਣ ਵਾਕ ਕਰੀਏ।
ਅਤੇ ਅੰਦਰ ਜਾਣ ਤੋਂ ਪਹਿਲਾਂ ਮੈਂ ਕਿਹਾ ਚਲੋ ਪਲਾਂਟਸ ਨੂੰ ਪਾਣੀ ਦੇ ਜਾ। ਜਿਹੜੇ ਅੱਗੇ ਫਰੰਟ 'ਤੇ ਪਲਾਂਟਸ ਪਏ ਨੇ, ਉਹਨਾਂ ਨੂੰ ਮੈਂ ਕੱਲ੍ਹ ਸ਼ਾਮ ਨੂੰ ਪਾਣੀ ਦੇ ਤਾ ਸੀ, ਪਰ ਇਹਨਾਂ ਨੂੰ ਦਿੱਤਾ ਨਹੀਂ। ਇਹਨਾਂ 'ਚ ਮੈਂ ਗੁੱਡ ਪਾਤੀ ਸੀ, ਇਸ ਕਰਕੇ ਪਾਣੀ ਨਹੀਂ ਪਾਇਆ ਵੀ ਚਲੋ ਗੁੱਡ ਪਾਤੀ, ਮਿੱਟੀ ਨੂੰ ਥੋੜ੍ਹੀ ਹਵਾ ਲੱਗ ਜਾਂਦੋ, ਫਿਰ ਮੈਂ ਸਵੇਰੇ ਪਾਣੀ ਦਊਂਗੀ। ਮੈਂ ਕਿਹਾ ਚਲੋ ਸਿਰਫ ਇਹਨਾਂ ਨੂੰ ਹੀ ਪਾਣੀ ਦੇਣਾ, ਪਾਣੀ ਪਾ ਕੇ ਫੇਰ ਹੀ ਮੈਂ ਅੰਦਰ ਜਾਵਾਂ। ਔਰ ਫਿਰ ਉਸ ਤੋਂ ਬਾਅਦ ਧੁੱਪ ਵੀ ਆ ਜਾਣੀ ਆ ਅਤੇ ਮੈਂ ਵੀ ਕਿਚਨ 'ਚ ਬਿਜ਼ੀ ਹੋ ਜਾਣਾ ਅਤੇ ਮੇਰਾ ਬਾਹਰ ਆਉਣ ਦਾ ਟਾਈਮ ਨਹੀਂ ਲੱਗਣਾ। ਇਸ ਕਰਕੇ ਪਾਣੀ ਇਹਨਾਂ ਨੂੰ ਦੇ ਹੀ ਚਲਾਂ। ਹੁਣ ਤਾਂ ਮੈਂ 2 ਮਿੰਟ ਹੀ ਲੱਗਣਗੇ ਅਤੇ ਮੈਂ ਇਹਨਾਂ ਨੂੰ ਪਲਾਂਟਸ ਨੂੰ ਦੇ ਰਹੀ ਹਾਂ ਪਾਣੀ, ਕਿਉਂਕਿ ਕੱਲ੍ਹ ਪੈਂਡਿੰਗ ਰਹਿ ਗਿਆ ਸੀ। ਕੱਲ੍ਹ ਗੁੱਡ ਪਾਤੀ ਸੀ, ਅੱਜ ਮੈਂ ਪਾਣੀ ਦੇ ਦਿੰਦੀ ਹਾਂ। ਹੁਣ ਅੱਜ ਉਹਨਾਂ 'ਚ ਗੁੱਡ ਪਾ ਦੂੰ ਜਿਹੜੇ ਫਰੰਟ 'ਤੇ ਪਏ ਨੇ, ਵੀ ਥੋੜ੍ਹਾ ਥੋੜ੍ਹਾ ਕੰਮ ਕਰਕੇ ਹੋ ਜਾਂਦਾ। ਜਿਹੜਾ ਆਹ ਵਾਲਾ ਪਲਾਂਟ ਮੇਰਾ ਅੰਦਰ ਹੁੰਦਾ ਸੀ ਨਾ, ਮੈਂ ਬਾਹਰ ਰੱਖਦਾ ਇਹ। ਮੈਂ ਕਿਹਾ ਗਰਮੀ ਬਹੁਤ, ਚਲੋ ਬਾਹਰ ਰੱਖਦਾ ਨਹੀਂ, ਪਰ ਇਹ ਮਰ ਗਿਆ, ਬਚਿਆ ਨਹੀਂ ਹੈਗਾ, ਡੈੱਡ ਹੋ ਗਿਆ ਬਿਲਕੁਲ। ਇਹਦੇ ਕਮਰੇ ਦੇ ਨੀਚੇ ਗਿਰਿਆ ਪਿਆ, ਕਿੱਥੇ ਨਾ ਸੋਹਣਾ ਸਿੱਧਾ ਸਿੱਧਾ ਹੁੰਦਾ ਸੀਗਾ, ਡੈੱਡ ਹੋ ਗਿਆ। ਮੈਂ ਬਾਹਰ ਵੀ ਰੱਖ ਗਈ ਸੀ ਇਹਨੂੰ, ਉਹ ਵੀ ਰਾਤ ਨੂੰ ਵੀ ਰੱਖਦਾ ਹੁੰਦਾ ਸੀ, ਅੰਦਰ ਰੱਖਦੀ ਸੀ, ਰਾਤ ਨੂੰ ਬਾਹਰ ਹੁੰਦਾ ਸੀ, ਦਿਨੇ ਅੰਦਰ ਹੁੰਦਾ ਸੀ। ਪਰ ਗਰਮੀ ਬਹੁਤ ਜ਼ਿਆਦਾ, ਅੰਦਰ ਵੀ ਦੇਖੋ ਗਰਮੀ, ਹਵਾ ਨਹੀਂ ਪੈਂਦੀ ਅਤੇ ਬਾਹਰ ਵੀ ਬਹੁਤ ਜ਼ਿਆਦਾ ਹੀਟ ਹੈ, ਗਰਮੀ ਹੈ। ਡੈੱਡ ਹੋ ਗਿਆ ਬਿਲਕੁਲ ਵਿਚਾਰਾ, ਕਿੰਨਾ ਸੋਹਣਾ ਪਲਾਂਟ ਸੀ। ਬਹੁਤ ਦੁੱਖ ਹੋਇਆ ਮੈਨੂੰ ਇਹਦਾ। ਇਸ ਤੋਂ ਬਿਨਾਂ ਹੋਰ ਵੀ ਪਲਾਂਟ ਡੈੱਡ ਹੋ ਗਏ ਕਈ ਛੋਟੇ ਪਲਾਂਟਸ ਜਿਹੜੇ ਬਹੁਤ ਡੈਲੀਕੇਟ ਹੁੰਦੇ ਨੇ, ਜਮਾਂ ਹੀ ਡੈੱਡ ਹੋ ਗਿਆ ਵਿਚਾਰਾ ਇਹ ਤਾਂ। ਮੈਨੂੰ ਦੇਖ ਕੇ ਬਹੁਤ ਹੀ ਦੁੱਖ ਹੋ ਰਿਹਾ ਇਹਨੂੰ।
ਆਹ ਵਾਲਾ ਵੀ ਡੈੱਡ ਹੋ ਗਿਆ, ਕਮੇ ਹੋਇਆ ਪਿਆ। ਇੰਨਾ ਸੋਹਣਾ ਹੁੰਦਾ ਸੀ, ਮੋਟੇ ਮੋਟੇ ਪੱਤੇ ਹੁੰਦੇ ਸੀ। ਆਹ ਤਾਂ ਉੱਪਰੋਂ ਵਧੀਆ ਪਿਆ, ਇੰਨਾ ਕੁ ਤਾਂ, ਇੰਨਾ ਕੁ ਵਧੀਆ ਪਿਆ, ਤੇ ਨੀਚੋਂ ਕਵੇਂ ਹੋ ਗਿਆ, ਗਿਰਿਆ ਪਿਆ। ਪਰ ਫਿਰ ਵੀ ਐਂ ਗਿਰਿਆ ਪਿਆ, ਜਿਵੇਂ ਸਿੱਧਾ ਸਿੱਧਾ ਹੁੰਦਾ ਸੀਗਾ, ਸਿੱਧਾ ਹੋ ਜਾਂਦਾ ਨੀਗਾ, ਗਿਰਿਆ ਪਿਆ। ਇਹ ਵੀ ਗਿਆ ਮੈਨੂੰ ਲੱਗਦਾ, ਸਿੱਧਾ ਹੀ ਨਹੀਂ ਹੁੰਦਾ ਇਹ ਵੀ, ਮੈਨੂੰ ਤਾਂ ਲੱਗਦਾ ਗਿਆ ਬਸ ਹੁਣ। ਆਹ ਦੇਖੋ, ਇਹ ਦੋ ਪਲਾਂਟ ਸੀ ਇੱਕ ਗਮਲੇ 'ਚ, ਆਹ ਤਾਂ ਬਿਲਕੁਲ ਡੈੱਡ ਹੋ ਗਿਆ। ਕੀ ਹਾਲ ਹੋ ਗਿਆ ਗਰਮੀ ਨੂੰ, ਗਰਮੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਆ। ਇਹ ਤੋਂ ਮੈਂ ਲਾਈ ਸੀਗੀ ਰੀਗਰੋ ਕਰਨ ਨੂੰ। ਆਹ ਵਾਲਾ ਵੀ ਦੇਖੋ ਕੀ ਹਾਲ ਹੋ ਗਿਆ ਨਾ, ਸੋਹਣਾ ਹੁੰਦਾ ਸਿੱਧਾ ਸਿੱਧਾ, ਇਹ ਵੀ ਬਿਲਕੁਲ ਕਮਲਾਇਆ ਪਿਆ, ਪੱਤੇ ਪੱਤੇ ਕਮੇ ਹੋਏ ਪਏ ਨੇ। ਹਾਲੇ ਤੱਕ ਤਾਂ ਥੋੜ੍ਹਾ ਜਿਹਾ ਠੀਕ ਆ ਜੇ ਚੱਲ ਜੇ ਤਾਂ, ਪਰ ਗਰਮੀ ਬਹੁਤ ਜ਼ਿਆਦਾ ਆ, ਮੁਸ਼ਕਲ ਆ ਚੱਲਣਾ। ਕੀ ਹਾਲ ਹੋਇਆ ਪਿਆ ਪੱਤਿਆਂ ਦਾ, ਕਮਲਾਇਆ ਪਿਆ ਗਰਮੀ ਨਾਲ। ਆਹ ਨਾਜ਼ੁਕ ਜਿਹੇ ਹੁੰਦੇ ਨੇ, ਸਕੂਲੈਂਟਸ ਨੇ ਇਹ, ਇਹਨਾਂ ਨੇ ਗਰਮੀ ਝੱਲੀ ਨਹੀਂ, ਗਰਮੀ ਲੱਗ ਗਈ ਇਹਨਾਂ ਨੂੰ, ਜ਼ਿਆਦਾ ਹੀ ਨੁਕਸਾਨ ਹੋ ਗਿਆ।
ਹੁਣ ਆ ਗਈ ਅੰਦਰ ਕਿਚਨ ਵਿੱਚ ਵਾਕ ਕਰਕੇ, ਅੱਧਾ ਘੰਟਾ ਵਾਕ ਕਰਦੀ ਹੁੰਦੀ ਹਾਂ, ਚਾਹੇ 5 ਤੋਂ 5:30 ਕਰ ਲਾ, ਚਾਹੇ 5-10 ਮਿੰਟ ਘੱਟ ਵੱਧ ਹੋ ਜੇ, ਅੱਧਾ ਘੰਟਾ ਕੋਸ਼ਿਸ਼ ਹੁੰਦੀ ਵੀ ਵਾਕ ਕਰ ਲਾ। ਫਿਰ ਨਾਲ ਤਾਂ ਆਪਣੀ ਬਾਡੀ ਐਕਟਿਵ ਹੋ ਜਾਂਦੀ ਹੈਗੀ ਔਰ ਨਾਲੇ ਮੌਸਮ ਵਧੀਆ ਹੁੰਦਾ। ਫਿਰ ਸ਼ਾਮ ਵਾਲੀ ਗਰਮੀ ਵਾਲੀ ਥੋੜ੍ਹੀ ਜਿਹੀ ਮੈਂ 10-15 ਮਿੰਟ ਘਟਾਉਂਗੀ, ਉਹ ਸਵੇਰੇ ਵਾਕ ਕਰ ਲਿਆ ਕਰਾਂਗੇ, ਵਧੀਆ ਲੱਗਦਾ ਸਵੇਰੇ। ਬਸ ਸਿਰਫ ਉੱਠਣ ਦੀ, ਬੈੱਡ ਛੱਡਣ ਦੀ ਘੋਲ ਹੋ ਜਾਂਦੀ ਆ, ਜੋ ਮੇਰੀ ਬਹੁਤ ਬਹੁਤ ਗੰਦੀ ਆਦਤ ਬਣ ਗਈ ਸੀ ਵੀ ਮੈਂ ਲੇਟ ਉੱਠਣਾ ਹੈ ਨਾ। ਅਤੇ ਮੈਂ ਸੋਚ ਰਹੀ ਹਾਂ, ਉਹੀ ਕੋਸ਼ਿਸ਼ ਕਰ ਰਹੀ ਹਾਂ, ਇੱਕ ਜਸਟ ਇੱਕ ਉਹ ਕੋਸ਼ਿਸ਼ ਕੀਤੀ ਆ ਵੀ ਆਪਦੀ ਹੈਲਥ ਵੱਲ ਧਿਆਨ ਦੇਈਏ, ਉੱਠ ਕੇ ਪਹਿਲਾਂ ਆਪਣੀ ਹੈਲਥ ਨੂੰ ਟਾਈਮ ਦੇਈਏ, because ਉਸ ਤੋਂ ਬਾਅਦ ਸਾਰਾ ਦਿਨ ਕੰਮ ਕਰਨ 'ਤੇ ਹੀ ਹੈ, ਕੰਮ ਹੀ ਕਰਨੇ ਨੇਗੇ ਅਤੇ ਪਰ ਸਭ ਤੋਂ ਪਹਿਲਾਂ ਆਪਣੀ ਹੈਲਥ ਲਈ ਕੁਛ ਕਰੀਏ। ਅਤੇ ਹੁਣ ਅੰਦਰ ਆ ਕੇ ਜਿਹੜੇ ਰਾਤ ਵਾਲੇ ਭਾਂਡੇ ਪਏ ਸੀ ਨਾ ਟੋਕਰੀ ਵਿੱਚ, ਸੁੱਕੇ ਪਏ ਸੀ, ਇਹਨਾਂ ਨੂੰ ਥਾਂ ਸਿਰ ਧਰਦਾ ਤਾਂ ਕਿ ਫਿਰ ਅੱਗੇ ਆਪਾਂ ਭਾਂਡੇ ਧੋਵਾਂਗੇ ਉਹ ਆਪਾਂ ਉੱਥੇ ਰੱਖ ਸਕੀਏ, ਟੋਕਰੀ ਖਾਲੀ ਹੋ ਜੇ, ਦੂਜੇ ਭਾਂਡੇ ਧੋਈਏ ਤਾਂ ਇੱਧਰ ਛਿੱਟੇ ਨਾ ਪੈਣ, ਇਹ ਸੁੱਕੇ ਸੁਕਾਏ ਭਾਂਡੇ ਗਿੱਲੇ ਨਾ ਹੋਣ। ਉਸ ਤੋਂ ਬਾਅਦ ਦੁੱਧ ਦੀ ਮਲਾਈ ਉਤਾਰਨੀ ਹੁੰਦੀ ਆ। ਵੈਸੇ ਦੁੱਧ ਸਾਡਾ ਹੁਣ ਬਦਲ ਗਿਆ, ਹੁਣ ਸ਼ਾਮ ਨੂੰ ਆਇਆ ਕਰੂੰਗਾ, ਸਿਰਫ ਅੱਜ ਦਾ ਦਿਨ ਸੀ ਜਿਹੜਾ ਅਸੀਂ ਸਵੇਰੇ ਮਲਾਈ ਉਤਾਰਨੀ ਸੀ। ਹੁਣ ਸ਼ਾਮ ਨੂੰ ਦੁੱਧ ਆਇਆ ਕਰੂ ਤਾਂ ਸ਼ਾਮ ਨੂੰ ਹੀ ਪਤੀਲਾ ਵਿਹਲਾ ਕਰਨਾ ਪਿਆ ਕਰੂਗਾ। ਅਤੇ ਦੁੱਧ ਜੱਗ ਵਿੱਚ ਕੱਢ ਲੂੰਗੀ, ਮਲਾਈ ਉਤਾਰ ਕੇ ਮਲਾਈ ਵਾਲੇ ਭਾਂਡੇ ਵਿੱਚ ਰੱਖ ਲਾਂਗੇ। ਸਾਈਡ 'ਤੇ ਜਿਹੜੀ ਮਲਾਈ ਹੁੰਦੀ ਆ ਆਪਾਂ ਉਹ ਵੀ ਨਹੀਂ ਵੇਸਟ ਕਰਨੀ, ਅੱਛੀ ਤਰ੍ਹਾਂ ਖੁਰਚ ਕੇ ਉਹ ਵੀ ਉਤਾਰ ਲੈਣੀ ਹੈਗੀ। ਇਹ ਹੁੰਦਾ ਰੋਜ਼ ਡੇਲੀ ਦਾ ਹੀ ਕੰਮ ਹੁੰਦਾ ਵੀ ਜਦੋਂ ਨਵਾਂ ਦੁੱਧ ਆਉਣਾ ਹੁੰਦਾ ਵੀ ਚਲੋ ਆਪਾਂ ਪਤੀਲਾ ਵਿਹਲਾ ਕਰ ਦਈਏ, ਵਾਸ਼ ਕਰਕੇ ਫਿਰ ਨਵਾਂ ਦੁੱਧ ਉਹਦੇ ਵਿੱਚ ਪਾ ਲਈਏ, ਪਹਿਲਾਂ ਵਾਲੀ ਮਲਾਈ ਉਤਾਰ ਲਈਏ, ਦੁੱਧ ਨੂੰ ਜੱਗ ਵਿੱਚ ਕੱਢ ਲਈਏ।
ਇੱਧਰ ਮੈਂ ਰੱਖਤੀ ਦਵਿੰਦਰ ਲਈ ਚਾਹ ਤੇ ਮੈਂ ਆਪਣੇ ਲਈ ਬਣਾਉਣੀ ਹੈ ਗ੍ਰੀਨ ਟੀ। ਇੱਕ ਭੈਣ ਦਾ ਕਮੈਂਟ ਆਇਆ ਸੀ, ਤੁਸੀਂ ਗ੍ਰੀਨ ਟੀ ਕਿਹੜੀ ਯੂਜ਼ ਕਰਦੇ ਹੋ? ਪਹਿਲਾਂ ਮੈਂ ਲਿਪਟਨ ਯੂਜ਼ ਕਰਦੀ ਸੀ, ਫਿਰ ਐਂ ਹੋ ਜਾਂਦਾ ਆਪਾਂ ਥੋੜ੍ਹੀ ਚੇਂਜ ਕਰਕੇ ਦੇਖੀਏ। ਮੈਂ ਇਹ ਫਸਟ ਟਾਈਮ ਮੈਂ ਟੈਟਲੇ ਦੀ ਲੈ ਕੇ ਆਈ ਹਾਂ, ਇਹ ਟੈਟਲੇ ਗ੍ਰੀਨ ਟੀ। ਵੈਸੇ ਬਹੁਤ ਵਧੀਆ ਵਧੀਆ ਵੀ ਆਉਂਦੀਆਂ ਨੇ ਇੱਧਰੋਂ, ਪਰ ਐਂ ਹੁੰਦਾ ਜਿਹੜੀ ਸ਼ੌਪ 'ਤੇ ਅਸੀਂ ਜਾਂਦੇ ਹਾਂ ਮਿਲ ਗਈ, ਥੋੜ੍ਹਾ ਚੇਂਜ ਦਾ ਕਰਕੇ ਲੈ ਲਈਦਾ ਨੈਕਸਟ ਟਾਈਮ।
ਤੇ ਹਨੀ ਪੁੱਛਦੇ ਸੀ ਹਨੀ ਕਿਹੜਾ ਯੂਜ਼ ਕਰਦੇ ਹੋ? ਮੈਂ ਨਾ ਹਨੀ ਆਹ ਵਾਲਾ ਯੂਜ਼ ਕਰਦੀ ਹਾਂ, ਕੋਈ ਨਾਮ ਨਹੀਂ ਹੈਗਾ, ਆਰਗੈਨਿਕ ਆ, ਖਤਮ ਹੋਇਆ ਪਿਆ ਹੁਣ ਤਾਂ ਇਹ। ਇਹ ਲਾਸਟ ਈਅਰ ਲੈ ਕੇ ਆਂਦਾ ਸੀਗਾ ਸੀ, ਲਾਸਟ ਸਰਦੀਆਂ ਵਿੱਚ ਜੋ ਰਾਸ਼ਨ ਲੈਣ ਗਏ ਸੀ, ਉਹਨਾਂ ਨੂੰ ਕਿਹਾ ਵੀ ਹਨੀ ਚਾਹੀਦਾ, ਉਹ ਕਹਿੰਦੇ ਵੀ ਬਿਲਕੁਲ ਆਰਗੈਨਿਕ ਨੈਚੁਰਲ ਹਨੀ ਆਇਆ, ਵੀ ਤੁਸੀਂ ਆਹ ਲੈ ਲਓ। ਔਰ ਵਧੀਆ ਸਾਲ ਭਰ ਚੱਲਿਆ ਇਹ, ਬਿਲਕੁਲ ਵੀ ਉਹ ਜੰਮਿਆ ਨਹੀਂ ਹੈਗਾ, ਜਿਵੇਂ ਨੀਚੇ ਚੀਨੀ ਨਹੀਂ ਜੰਮ ਜਾਂਦੀ, ਆਏਂ ਨਹੀਂ ਹੋਇਆ ਹੈਗਾ ਇਹ। ਤੇ ਹੁਣ ਤੱਕ ਵਧੀਆ ਚੱਲਿਆ ਤੇ ਹੁਣ ਖਤਮ ਹੋ ਗਿਆ, ਲਿਆਉਣ ਵਾਲਾ। ਹੁਣ ਦੇਖੋ ਕਿਹੜਾ ਮਿਲੂਗਾ। ਦਵਿੰਦਰ ਆਪਦੇ ਚਾਹ ਪੀਣਗੇ, ਮੈਂ ਉਹਨਾਂ ਦੇ ਕੋਲੇ ਬੈਠ ਕੇ ਪੀ ਲੂੰ ਗ੍ਰੀਨ ਟੀ। 5-10 ਮਿੰਟ ਇਕੱਠੇ ਬੈਠਣ ਦਾ ਮੌਕਾ ਵੀ ਮਿਲ ਜੂਗਾ। ਤੇ ਉਸ ਤੋਂ ਬਾਅਦ ਫੇਰ ਕੰਮ ਸ਼ੁਰੂ ਕਰਦੀ ਹਾਂ ਬ੍ਰੇਕਫਾਸਟ ਦਾ। ਅੱਜ ਮੇਰਾ ਨਾ ਕੋਈ ਡਿਸਾਈਡ ਨਹੀਂ ਹੈਗਾ, ਕਦੇ ਕਦੇ ਕੁਝ ਪਲਾਨ ਜਿਹਾ ਨਹੀਂ ਹੁੰਦਾ ਵੀ ਮੈਂ ਕੀ ਖਾਵਾਂ ਅੱਜ। ਤੇ ਦੇਖਦੇ ਹਾਂ ਕੀ ਬਣਾਉਂਗੀ। ਤੇ ਉਹ ਸਬਜ਼ੀ ਪਈ ਹੈ ਟਿੰਡੋ ਦੀ, ਕੱਟੀ ਗਈ ਤਾਂ ਦੇਖੂੰਗੀ ਬਣਾਉਂਗੀ, ਨਹੀਂ ਫਿਰ ਮੈਂ ਇਹੀ ਜਿਹੀ ਕੁਇਕ ਆਪਸ਼ਨ ਕੋਈ ਦੇਖੂੰਗੀ, ਕਿਉਂਕਿ ਅੱਜ ਮੈਂ ਡਸਟਿੰਗ ਵੀ ਕਰਨੀ ਹੈ, 2 ਦਿਨ ਹੋ ਗਏ ਡਸਟਿੰਗ ਨਹੀਂ ਕਰੀ। ਤੇ ਕੱਲ੍ਹ ਹਨੇਰੀ ਵੀ ਬਹੁਤ ਜ਼ਿਆਦਾ ਆਈ ਹੈ, ਬਹੁਤ ਜ਼ਿਆਦਾ ਮਿੱਟੀ ਮਿੱਟੀ ਹੋਈ ਪਈ ਅੰਦਰ ਵੀ, ਬਾਹਰ ਤਾਂ ਚਲੋ ਹੋਣੀ ਸੀ, ਅੰਦਰ ਵੀ ਨਾ ਮਿੱਟੀ ਹੋਈ ਪਈ ਹੈ। ਤੇ ਉਸ ਕਰਕੇ ਡਸਟਿੰਗ ਵੀ ਜ਼ਰੂਰੀ ਕਰਨੀ ਅੱਜ। ਦੇਖਦੇ ਹਾਂ ਕੋਈ ਸਬਜ਼ੀ ਦਾ, ਗ੍ਰੀਨ ਟੀ ਪੀਂਦੀ ਪੀਂਦੀ ਸੋਚਦੀ ਹਾਂ ਕੀ ਦਿਮਾਗ 'ਚ ਆਈਡੀਆ ਆਉਂਦਾ ਵੀ ਕੋਈ ਜਲਦੀ ਜਿਹੀ ਸਬਜ਼ੀ ਬਣ ਜਾਵੇ ਇਹਦੀ। ਔਖਾ ਬਹੁਤ ਹੋ ਜਾਂਦਾ, ਉੱਧਰੋਂ ਮੈਂ ਆਪਦਾ ਬ੍ਰੇਕਫਾਸਟ ਬਣਾਉਣਾ ਹੁੰਦਾ, ਉੱਧਰੋਂ ਮੈਂ ਸਬਜ਼ੀ ਬਣਾਉਣੀ ਹੁੰਦੀ ਸਾਰਿਆਂ ਵਾਸਤੇ। ਚਲੋ ਉਹ ਤਾਂ ਮੈਂ ਵੀ ਖਾਂਦੀ ਹਾਂ, ਮੈਂ ਆਪਦੇ ਵਾਸਤੇ ਬਣਾਉਂਦੀ ਹਾਂ। ਵੀ ਐਟ ਅ ਟਾਈਮ ਹੈ ਨਾ, ਸਵੇਰੇ ਸਾਰਾ ਕੁਛ ਇਕੱਠਾ ਹੋ ਜਾਂਦਾ ਮਿਕਸ ਅਪ, ਵਿੱਚ ਹੀ ਚਾਹ ਪਾਣੀ ਦਾ ਕੰਮ, ਵਿੱਚ ਹੀ ਮੇਰਾ ਬ੍ਰੇਕਫਾਸਟ ਮੈਂ ਅਲੱਗ ਤੋਂ ਬਣਾਉਣਾ, ਵਿੱਚ ਹੀ ਮੈਂ ਸਬਜ਼ੀ ਬਣਾਉਣੀ, ਸਾਰਾ ਕੁਛ ਇਕੱਠਾ ਬਣਾਉਣਾ, ਉਹ ਚੀਜ਼ ਮੈਨੇਜ ਕਰਨੀ ਔਖੀ ਹੋ ਜਾਂਦੀ। ਪਰ ਫਿਰ ਵੀ ਮੈਂ ਸੋਚਦੀ ਵੀ ਨਹੀਂ, ਆਪਦੇ ਵਾਸਤੇ ਮੈਂ ਟਾਈਮ ਕੱਢਣਾ, ਕੱਢਾਂ ਹੀ ਕੱਢਾਂ। ਤੇ ਹੁਣ ਤੱਕ ਤਾਂ ਮੈਂ ਕਦੇ ਕੱਢਿਆ ਨਹੀਂ, ਤੇ ਹੁਣ ਮੈਂ ਆਪਦੇ ਵਾਸਤੇ ਜ਼ਰੂਰ ਟਾਈਮ ਕੱਢਾਂ, ਕੋਈ ਗੱਲ ਨਹੀਂ। ਇਹ ਤਾਂ ਕੰਮ ਦਾ ਮੁੱਕਦੇ ਹੀ ਨਹੀਂ, ਕੰਮ ਥੋੜ੍ਹੇ ਲੇਟ ਹੋ ਜਾਣਗੇ ਜਿਹੜੇ ਕਰਨੇ ਨੇ, ਕੰਮ ਤਾਂ ਚੱਲੀ ਜਾਣਗੇ, ਪਰ ਪਹਿਲਾਂ ਆਪਦੇ ਹੈਲਥ ਲਈ ਕੁਛ ਨਾ ਕੁਛ ਕਰਨਾ ਜ਼ਰੂਰੀ ਹੋ ਜਾਂਦਾ।
ਲੋ ਜੀ, ਆਪਾਂ ਲਿਆਏ ਆਪਣਾ ਸੈਂਡਵਿਚ ਬਣਾ ਕੇ ਬ੍ਰੇਕਫਾਸਟ। ਅੱਜ ਮੈਂ ਬਣਾਇਆ ਸੈਂਡਵਿਚ। ਕਦੇ ਕਦੇ ਸੈਂਡਵਿਚ ਖਾਣ ਨੂੰ ਵੀ ਦਿਲ ਕਰਦਾ। ਬ੍ਰੈਡ ਖਾਣੀ ਮਾੜੀ ਨਹੀਂ, ਪਰ ਉਹਨੂੰ ਆਪਣੀ ਡੇਲੀ ਰੂਟੀਨ 'ਚ ਯੂਜ਼ ਕਰਨਾ ਮਾੜਾ ਗਾ। ਹਰ ਰੋਜ਼ ਨਾ ਬ੍ਰੈਡ ਖਾਓ, ਕਦੇ ਕਦੇ ਬ੍ਰੈਡ ਖਾਣ ਤੋਂ ਕੋਈ ਡਰ ਨਹੀਂ ਹੁੰਦਾ। ਸਬਜ਼ੀਆਂ ਪਾਈਆਂ ਵਿੱਚ ਕੌਰਨ, ਸ਼ਿਮਲਾ ਮਿਰਚ, ਟਮਾਟਰ, ਹਰੀ ਮਿਰਚ, ਪਿਆਜ਼। ਬਹੁਤ ਟੇਸਟੀ ਲੱਗਦਾ ਸਬਜ਼ੀਆਂ ਪਾ ਕੇ। ਥੋੜ੍ਹੀ ਮਲਾਈ ਪਾਈ ਹੈ ਵਿੱਚ, ਸਬਜ਼ੀਆਂ 'ਚ ਮਲਾਈ ਮਿਕਸ ਕਰ ਲਈ। ਕਹਿੰਦੇ ਫੈਟਸ ਵੀ ਖਾਣੇ ਚਾਹੀਦੇ ਨੇ। ਜਮਾਂ ਰੁੱਖੀ ਰੋਟੀ ਵੀ ਆਂਦਾ, ਮੈਂ ਘਿਓ ਵੀ ਖਾਂਦੀ ਹਾਂ, ਸਬਜ਼ੀਆਂ ਵਿੱਚ ਪਾ ਕੇ ਘਿਓ ਵੀ ਖਾਂਦੀ ਹਾਂ, ਪਰ ਡੇਲੀ ਰੂਟੀਨ 'ਚ ਨਹੀਂ ਖਾਂਦੀ। ਇਹ ਪਾਉਂਦੀ ਹਾਂ, ਇੱਕ ਚਮਚ ਪਾਉਂਦੀ ਹਾਂ, ਬਹੁਤ ਜ਼ਿਆਦਾ ਭਰ ਭਰ ਨਹੀਂ ਪਾਉਂਦੀ।
ਆਪਣਾ ਬ੍ਰੇਕਫਾਸਟ ਕਰਕੇ ਦਾਲ ਸਬਜ਼ੀ ਬਣਾਤੀ ਸੀ, ਆਟਾ ਗੁੰਨਦਾ ਸੀ, ਪਰ ਕਿਚਨ ਵੀ ਮੈਂ ਇੱਕ ਵਾਰ ਵਧੀਆ ਅੱਛੀ ਤਰ੍ਹਾਂ ਸਾਫ਼ ਕਰ ਦਿੰਦੀ ਹੁੰਦੀ ਹਾਂ ਤਾਂ ਕਿ ਦੇਖਣ ਨੂੰ ਬੁਰੀ ਜਿਹੀ ਨਾ ਲੱਗੇ ਨਾ, ਖਿਲਰੀ ਜਿਹੀ ਨਾ ਲੱਗੇ ਵੀ ਸਮਾਨ ਖਿਲਰਾ ਪਿਆ। ਇੱਧਰ ਬਣ ਗਈ ਦਾਲ ਬਣਾਤੀ ਮੈਂ, ਕਿਉਂਕਿ ਅੱਜ ਡਸਟਿੰਗ ਕਰਨੀ ਹੈ, ਇਸ ਕਰਕੇ ਮੈਨੂੰ ਟਾਈਮ ਨਹੀਂ ਸੀ। ਸਬਜ਼ੀ ਪਈ ਸੀ ਕੁਛ ਰਾਤ ਵਾਲੀ ਮੇਰੇ ਕੋਲ ਕੱਦੂ ਦੀ ਪਈ, ਆਟਾ ਵੀ ਮੈਂ ਗੁੰਨਤਾ। ਰਾਤ ਵਾਲਾ ਕੱਦੂ ਬਚਿਆ ਪਿਆ ਕੁਛ, ਤਾਂ ਉਹਦੇ ਵਿੱਚ ਦੁੱਧ ਪਾ ਲਾਂਗੇ, ਕੁਛ ਮੇਰੇ ਕੋਲ ਦਾਲ ਹੋ ਗਈ, ਚਲੋ ਦੋ ਆਪਸ਼ਨਸ ਹੋ ਗਈਆਂ। ਵੈਸੇ ਟਿੰਡੋ ਪਈ ਸੀ ਪਰ ਕੱਟਣ ਦਾ ਮੇਰੇ ਕੋਲ ਟਾਈਮ ਨਹੀਂ ਸੀਗਾ। ਅਤੇ ਹੁਣ ਇਸ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਕਰਨ। 2 ਦਿਨ ਹੋ ਗਏ ਡਸਟਿੰਗ ਕਰੀ ਵੀ ਨਹੀਂ ਅਤੇ ਕੱਲ੍ਹ ਇੰਨੀ ਜ਼ਿਆਦਾ ਹਨੇਰੀ ਆਈ ਨਾ, ਕੱਲ੍ਹ 1 ਜੂਨ ਸੀ ਅਤੇ ਅੱਜ ਹੈਗੀ ਤਰੀਕ 2 ਜੂਨ। ਇਹ ਵੀਡੀਓ ਮੇਰੀ ਕੋਸ਼ਿਸ਼ ਹੋ ਮੈਂ ਤੁਹਾਨੂੰ ਅੱਜ ਸ਼ਾਮ ਨੂੰ ਹੀ ਦੇ ਦਾਂ ਤਾਂ ਕਿ ਮੇਰੀ ਐਬਸੈਂਟ ਨਾ ਲੱਗੇ, ਹੈ ਨਾ, ਅਤੇ ਵੀਡੀਓਜ਼ ਤੁਹਾਡੇ ਕੋਲ ਰੈਗੂਲਰ ਜਾਂਦੀਆਂ ਰਹਿਣ। ਅਤੇ ਡਸਟਿੰਗ ਕਰਨੀ ਬਹੁਤ ਬਹੁਤ ਜ਼ਰੂਰੀ ਸੀ, ਇੰਨੀ ਜ਼ਿਆਦਾ ਮਿੱਟੀ ਸੀ, ਇੰਨੀ ਜ਼ਿਆਦਾ ਮਿੱਟੀ, ਕੱਲ੍ਹ ਤਾਂ ਪੂਰਾ ਮਿੱਟੀ ਆਈ ਹੈ ਬਸ, ਇੰਨੀ ਜ਼ਿਆਦਾ ਹਨੇਰੀ ਸੀਗੀ। ਮੀਂਹ ਤਾਂ ਆਇਆ ਨਹੀਂ, ਜਸਟ ਇੱਕ ਗਿੱਲਾ ਜਿਹਾ ਹੋਇਆ ਗਾ ਜਗ੍ਹਾ ਗਰ ਹੈ ਨਾ, ਧਰਤੀ ਗਿੱਲੀ ਜਿਹੀ ਹੋਈ, ਛਿੜਕਾਅ ਜਿਹਾ ਹੋਇਆ, ਬਹੁਤ ਜ਼ਿਆਦਾ ਮੀਂਹ ਨਹੀਂ ਕਹਿ ਸਕਦੇ ਗੇ, ਅਤੇ ਹਨੇਰੀ ਸੀ ਬਸ। ਡਸਟਿੰਗ ਕਰਨੀ ਵੀ ਫਿਰ ਬਹੁਤ ਜ਼ਰੂਰੀ ਹੋ ਜਾਂਦੀ ਹੈਗੀ। ਕਿਰਕ ਜਿਹੀ ਆਈ ਜਾਂਦੀ ਅੰਦਰ, ਕਿੰਨੀ ਆਪਾਂ ਸਫਾਈ ਕਰ ਲਈਏ, ਉਹ ਮਿੱਟੀ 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 ਜਿਹੀ ਲੱਗੀ ਜਾਂਦੀ ਅੰਦਰ ਬਹੁਤ ਜ਼ਿਆਦਾ। ਐਂਟਰੈਂਸ ਵਾਲੇ ਡੋਰ 'ਤੇ ਇੰਨੀ ਇੰਨੀ ਚੜ੍ਹ ਜਾਂਦੀ ਹੈ ਨਾ ਮਿੱਟੀ, ਕਿਉਂਕਿ ਜੋ ਹਨੇਰੀ ਹੁੰਦੀ ਅਸੀਂ ਇਹ ਬੰਦ ਕਰ ਦਿੰਦੇ ਹਾਂ, ਫਿਰ ਡੋਰ ਹੀ ਭਰ ਜਾਂਦਾ ਸਾਰਾ ਮਿੱਟੀ ਨਾਲ ਬਾਹਰੋਂ। ਅਤੇ ਇਹਦੇ ਵਿੱਚ ਜਿਹੜੇ ਲਾਈਨਾਂ ਜਾਂ ਡਿਜ਼ਾਇਨ ਜਿਹੇ ਬਣੇ ਹੁੰਦੇ ਨੇ, ਇਹਦੇ ਵਿੱਚੋਂ ਮਿੱਟੀ ਕੱਢਣੀ ਬਹੁਤ ਮੁਸ਼ਕਲ ਹੋ ਜਾਂਦੀ। ਅਸੀਂ ਤਾਂ ਹਜੇ ਬਹੁਤ ਘੱਟ ਡਿਜ਼ਾਇਨ ਪਵਾਏ ਨੇ, ਕਹਿ ਕਹਿ ਕੇ ਮਿਸਤਰੀ ਨੂੰ ਰੋਕ ਰੋਕ ਰੱਖਿਆ ਵੀ ਨਹੀਂ ਕੋਈ ਡਿਜ਼ਾਇਨ ਨਹੀਂ ਪਾਉਣਾ, ਕੋਈ ਡਿਜ਼ਾਇਨ ਨਹੀਂ ਪਾਉਣਾ, ਸਿੰਪਲ ਰੱਖਣਾ ਸਾਰਾ ਕੰਮ। ਅਤੇ ਬਹੁਤ ਜ਼ਿਆਦਾ ਨਹੀਂ ਤਾਂ ਮਿਸਤਰੀ ਇੰਨੇ ਤਰ੍ਹਾਂ ਦੇ ਡਿਜ਼ਾਇਨ ਬਣਾਉਂਦੇ ਨੇ ਕਿ ਸਫਾਈ ਕਰਨੀ ਬਾਅਦ ਵਿੱਚ ਪਤਾ ਲੱਗਦਾ, ਉਦੋਂ ਤਾਂ ਆਪਾਂ ਨੂੰ ਸੋਹਣੇ ਲੱਗਦੇ ਨੇ ਡਿਜ਼ਾਇਨ, ਪਰ ਬਾਅਦ ਵਿੱਚ ਸਫਾਈਆਂ ਕਰਨੀਆਂ ਹੁੰਦੀਆਂ ਫਿਰ ਪਤਾ ਲੱਗਦਾ ਵੀ ਸਫਾਈਆਂ ਕਰਨੀਆਂ ਬਹੁਤ ਆ, ਕਿਉਂਕਿ ਸਫਾਈ ਤਾਂ ਰੋਜ਼ ਦਾ ਕੰਮ ਆ, ਉਹ ਤਾਂ ਇੱਕ ਵਾਰ ਡਿਜ਼ਾਇਨ ਬਣਾ ਕੇ ਚਲੇ ਜਾਣਗੇ ਅਤੇ ਆਪਾਂ ਵੀ ਉਹਨਾਂ ਦੇ ਗੁਣ ਗਾਵਾਂਗੇ ਜੀ ਮਿਸਤਰੀ ਨੇ ਕਿੰਨਾ ਸੋਹਣਾ ਡਿਜ਼ਾਇਨ ਬਣਾਇਆ। ਸਫਾਈਆਂ ਤਾਂ ਆਪਾਂ ਕਰਨੀਆਂ ਨੇ, ਬਾਅਦ ਵਿੱਚ ਪਤਾ ਲੱਗਦਾ ਫਿਰ ਜੋ ਰੋਜ਼ ਮਿੱਟੀ ਕੱਢਣੀ ਔਖੀ ਹੋ ਜਾਂਦੀ ਹੈ। ਇਹ ਡਰਾਇੰਗ ਰੂਮ ਵਾਲਾ ਐਂਟਰੈਂਸ ਵਾਲਾ ਡੋਰ, ਮੈਂ ਕਿਹਾ ਇੱਥੇ ਵੀ ਕੱਪੜਾ ਮਾਰਦਾ, ਸੁੱਕਾ ਕੱਪੜਾ ਮਾਰਦੇ, ਸੁੱਕੇ ਨਾਲ ਹੀ ਸਾਫ਼ ਹੋ ਜਾਂਦਾ, ਜੇ ਬਿਲਕੁਲ ਵੀ ਨਾ ਮਾਰੋ ਤਾਂ ਨਹੀਂ ਤਾਂ ਫਿਰ ਮਿੱਟੀ ਮਿੱਟੀ ਚਮਕੂਗੀ। ਲੌਬੀ ਦੀ ਕਰੂੰਗੀ ਡਸਟਿੰਗ। ਡਸਟਿੰਗ ਵੈਸੇ ਸੋਚ ਰਹੀ ਸੀ ਵੱਧ ਕਰਦਾ, ਪਰ ਵਿੱਚੋਂ ਮੈਨੂੰ ਕੁਛ ਕਾਰਨ ਕਰਕੇ ਹਟਣਾ ਪੈ ਗਿਆ, ਪਰ ਲੌਬੀ ਦੀ ਤਾਂ ਮੈਂ ਫਿਰ ਵੀ ਡਸਟਿੰਗ ਕਰਤੀ। ਆਉਂਦੀ ਮਿੱਟੀ ਜ਼ਿਆਦਾ ਇੱਥੇ ਸਾਹਮਣੇ ਤਾਂ ਬਹੁਤ ਬਹੁਤ ਜ਼ਿਆਦਾ ਮਿੱਟੀ ਆਉਂਦੀ। ਬਸ ਕੀ ਕੀ ਕਰੀਏ ਬੰਦਾ, ਕੀ ਕੀ ਸਮਾਨ ਘਰ 'ਚ ਰੱਖੀਏ, ਕੀ ਨਾ ਨਾ ਰੱਖੀਏ। ਕਈ ਵਾਰ ਤਾਂ ਇਹ ਹੁੰਦਾ ਵੀ ਆਹ ਸਮਾਨ ਇੱਥੋਂ ਹਟਾ ਦਈਏ, ਆਹ ਚੀਜ਼ ਇੱਥੋਂ ਚੱਕ ਦਈਏ, ਹੈ ਨਾ, ਮਿੱਟੀ ਆਉਂਦੀ, ਪਰ ਕੀ ਕੀ ਚੱਕਾਂਗੇ, ਮਿੱਟੀ ਇੰਨੀ ਜ਼ਿਆਦਾ ਆਉਂਦੀ ਹੈ ਨਾ, ਬੰਦਾ ਕੀ ਕੀ ਚੱਕੂ, ਕੀ ਕੀ ਰੱਖੂਗਾ। ਬਹੁਤ ਮੈਂ ਹਾਲੇ ਸਮਾਨ ਤਾਂ ਬਹੁਤ ਲਿਮਿਟਡ ਜਿਹਾ ਰੱਖਦੀ ਹੁੰਦੀ ਹਾਂ, ਪਰ ਫਿਰ ਵੀ ਮਿੱਟੀ ਨਾਲ ਭਰ ਜਾਂਦਾ ਜਿੰਨਾ ਕੁ ਵੀ ਆਪਾਂ ਹੁੰਦਾ ਆਪਣੇ ਕੋਲੇ। ਸੈਂਟਰ ਟੇਬਲ ਵੀ ਸਾਫ਼ ਕਰਨਾ ਹੈ ਤਾਂ ਚਲੋ ਮੈਂ ਡਸਟਿੰਗ ਕਰਾਂ ਨਾ ਕਰਾਂ, ਇੰਨਾ ਕੁ ਤਾਂ ਮੈਂ ਸੈਂਟਰ ਟੇਬਲ ਤਾਂ ਮੈਂ ਡੇਲੀ ਹੀ ਸਾਫ਼ ਕਰਦੀ ਹੁੰਦੀ ਹਾਂ, ਔਰ ਕਰਨਾ ਵੀ ਪੈਂਦਾ, ਕੋਸੇ 'ਤੇ ਬੈਠ ਕੇ ਖਾਣਾ ਖਾਂਦੇ ਹਾਂ, ਚਾਹ ਪਾਣੀ ਪੀਂਦੇ ਹਾਂ।
ਪਰ ਜੇ ਡਸਟਿੰਗ ਕਰਾਂ ਥੋੜ੍ਹਾ ਜ਼ਿਆਦਾ ਡੀਪ cleaning ਹੋ ਜਾਂਦੀ, ਨਹੀਂ ਬਸ ਇਕੱਲਾ ਕੱਪੜਾ ਜਿਹਾ ਮਾਰ ਦਿੰਦੀ ਹੁੰਦੀ ਹਾਂ। ਫਿਰ ਉਸ ਦਿਨ ਮੈਂ ਸਾਰੇ ਸਮਾਨ 'ਤੇ ਕੱਪੜਾ ਮਾਰਦੀ ਹੁੰਦੀ, ਅੱਛੀ ਤਰ੍ਹਾਂ ਕਲੀਨ ਕਰ ਦਿੰਦੀ ਹੁੰਦੀ ਟੇਬਲ। ਹੈਲਪਰ ਵੀ ਹਲੇ ਝਾੜੂ ਲਗਾ ਰਹੀ ਸੀ। ਇੱਕ ਤਾਂ ਮੇਰਾ ਦਿਲ ਕਰ ਰਿਹਾ ਸੀ ਵੀ ਉਹਨੂੰ ਝਾੜੂ ਲਗਾ ਕੇ ਚਲੀ ਜਾਣ ਤੋਂ, ਪੋਚਾ ਲਗਾ ਕੇ ਉਸ ਤੋਂ ਬਾਅਦ ਮੈਂ ਡਸਟਿੰਗ ਕਰੂੰ। ਮੈਂ ਕਿਹਾ ਫਿਰ ਮੇਰਾ ਇੰਨਾ ਟਾਈਮ ਵੇਸਟ ਜਾਊਗਾ, ਮੈਂ ਬੈਠੀ ਰਵਾਂ, ਹੁਣ ਮੈਂ ਕਰਾਂ ਕੀ, ਹੈ ਨਾ। ਫਿਰ ਉਸ ਤੋਂ ਬਾਅਦ ਬੈਠੇ ਰਹੋ ਤਾਂ ਫਿਰ ਦਿਲ ਨਹੀਂ ਕਰਦਾ ਹੈ ਕੰਮ ਕਰਨ ਨੂੰ, ਆਲਸ ਜਿਹਾ ਜਾਂਦਾ ਆਪਾਂ ਨੂੰ ਬਹੁਤ। ਫਿਰ ਐਂ ਲੱਗੂ ਆਲਸ ਆਲਸ ਜਿਹਾ ਲੱਗੂਗਾ ਵੀ ਨਹੀਂ ਕੰਮ ਨਾ ਕਰੋ। ਫਿਰ ਇਸ ਕਰਕੇ ਸੋਚਿਆ ਮੈਂ ਨਾ ਕੋਈ ਗੱਲ ਨਹੀਂ, ਆਪਣਾ ਕੰਮ ਕਰੀ ਚੱਲੂਗੀ, ਮੈਂ ਆਪਣਾ ਕਰੀ ਜਾਂਦੀ ਹਾਂ, ਫਿਰ ਮੈਂ ਵੀ ਕਿਉਂ ਟਾਈਮ ਵੇਸਟ ਕਰਾਂ, ਹੈ ਨਾ। ਕੰਮ ਵੀ ਇੰਨੇ ਜ਼ਿਆਦਾ ਸੀ ਅੱਜ ਮੈਨੂੰ ਵੀ ਮੈਂ ਵੀ ਟਾਈਮ ਵੇਸਟ ਕਰਨਾ, ਮੈਂ ਆਪਣੀ ਡਸਟਿੰਗ ਕਰੀ ਜਾਂਦੀ ਜਿੰਨੀ ਕੁ ਹੁੰਦੀ ਆ, ਕਿਉਂਕਿ ਝਾੜੂ ਲਗਾ ਕੇ ਡਸਟ ਫਿਰ ਚੜੂਗੀ, ਫਿਰ ਮੈਂ ਕਿਹਾ ਕਰਾਂ ਕੀ ਹੁਣ। ਉਸ ਤੋਂ ਬਾਅਦ ਫਿਰ ਸਾਡੇ ਰੂਮ 'ਚ ਹਾਲੇ ਝਾੜੂ ਲੱਗ ਗਿਆ ਸੀ, ਚੇਅਰਸ ਉੱਪਰ ਪਈਆਂ, ਪੋਚਾ ਲੱਗਣ ਵਾਲਾ ਸੀ, ਡਸਟਿੰਗ ਮੈਂ ਕਰਨੀ ਸੀ ਇੱਥੇ, ਪਰ ਮੈਂ ਹਾਲੇ ਰੁਕ ਗਈ ਆ ਕੇ। ਫਿਰ ਮੈਂ ਕਿਹਾ ਚਲੋ ਕੱਪੜੇ ਨਾ ਇਹ ਮੈਂ ਕੱਲ੍ਹ ਧੋਤੇ ਸੀ ਸ਼ਾਮ ਨੂੰ ਅਤੇ ਹਨੇਰੀ ਦਾ ਮੌਸਮ ਹੋ ਗਿਆ, ਫਿਰ ਮੈਂ ਬਾਹਰ ਸੁੱਕਣੇ ਨਹੀਂ ਪਾਏ, ਅੰਦਰ ਹੀ ਸੁੱਕਣੇ ਪਾਤੇ, ਸੁੱਕ ਚੁੱਕੇ ਸੀ। ਹੁਣ ਮੈਂ ਕਿਹਾ ਚਲੋ ਇੰਨੇ ਕੱਪੜੇ ਸੰਭਾਲ ਦਿੰਦੀ ਹਾਂ, ਇੰਨੇ ਹੀ ਅੰਦਰ ਪੋਚਾ ਲਾ ਦੂਗੀ, ਫਿਰ ਬਾਅਦ ਵਿੱਚ ਰੂਮ ਦੀ ਮੈਂ ਡਸਟਿੰਗ ਕਰਦੀ ਹਾਂ। ਅਤੇ ਫਿਰ ਇਹ ਕੱਪੜੇ ਸੰਭਾਲਣ ਲੱਗ ਗਈ ਨੇ। ਕੱਲ੍ਹ ਸ਼ਾਮ ਜਿਹੇ ਨੂੰ ਧੋਤੇ ਸੀ ਮੈਂ ਕਿਹਾ ਚਲੋ ਸਵੇਰ ਦਾ ਮੇਰਾ ਕੰਮ ਸੌਖਾ ਹੋ ਜਾਊ, ਕਿਉਂਕਿ ਮੈਨੂੰ ਪਤਾ ਸੀ ਸਵੇਰੇ ਮੈਨੂੰ ਡਸਟਿੰਗ ਕਰਨੀ ਪਊਗੀ, ਵੀ ਮੈਂ ਕਰੀ ਨਹੀਂ, 2 ਦਿਨ ਹੋ ਗਏ। ਚਲੋ ਕੱਪੜੇ ਜਿੰਨੇ ਕੁ ਹੈਗੇ ਨੇ ਥੋੜ੍ਹੇ ਹੀ ਸੀਗੇ, ਪਰ ਸ਼ਾਮ ਨੂੰ ਮੈਂ ਧੋ ਕੇ ਅੰਦਰ ਹੀ ਸੁੱਕਣੇ ਪਾਤੇ ਸੀਗੇ ਵਾਰੀ ਵਾਰੀ ਨਾਲ, ਕਿਉਂਕਿ ਮੌਸਮ ਦਾ ਚਲੋ ਆਪਾਂ ਨੂੰ ਪਹਿਲਾਂ ਪਤਾ ਹੁੰਦਾ ਵੀ ਹਨੇਰੀ ਵਾਲਾ ਮੌਸਮ ਹੋਇਆ ਪਿਆ, ਵੀ ਫਿਰ ਚੱਕ ਕੇ ਮੈਨੂੰ ਅੰਦਰ ਪਾਉਣੇ ਪੈਣਗੇ। ਅਤੇ ਹੁਣ ਮੈਂ ਕਿਹਾ ਚਲੋ ਲੌਬੀ ਵਾਲਾ ਵਾਸ਼ ਬੇਸਿਨ ਧੋ ਦਾਂ, ਮੇਰੇ ਰੂਮ ਦੀ ਡਸਟਿੰਗ ਸਟਿਲ ਹਜੇ ਰਹਿੰਦੀ ਆ, ਅਤੇ ਮੈਂ ਵਾਸ਼ ਬੇਸਿਨ ਧੋਣ ਲੱਗ ਗਈ, ਕਿਉਂਕਿ ਬੈਠ ਕੇ ਟਾਈਮ ਨਹੀਂ ਵੇਸਟ ਕਰੀਦਾ। ਸਵੇਰੇ ਸਵੇਰੇ ਕੰਮ ਵੀ ਇੰਨੇ ਹੁੰਦੇ ਨੇ, ਫਿਰ ਐਂ ਵੀ ਹੁੰਦਾ ਆਪਾਂ ਬੈਠੀਏ ਨਾ ਕੰਮ ਬਣੀ ਜਾਣਾ ਆਪਣੇ। ਇਹ ਵੀ ਧੋਦਾ, ਬਹੁਤ ਮਿੱਟੀ ਚੜ੍ਹੀ ਪਈ ਸੀ ਇਹਦੇ ਨਾ, ਪੱਥਰ ਲੱਗਾ ਨੀਚੇ ਗ੍ਰੇਨਾਈਟ, ਇੰਨੀ ਜ਼ਿਆਦਾ ਮਿੱਟੀ ਹੋਈ ਪਈ ਸੀ, ਐਂ ਲੱਗ ਰਿਹਾ ਸੀ ਜਿਵੇਂ ਕਈ ਦਿਨ ਹੋ ਗਏ ਸਾਫ਼ ਹੀ ਨਹੀਂ ਕਰਿਆ। ਵੀ ਕੱਲ੍ਹ ਬਹੁਤ ਜ਼ਿਆਦਾ ਹਨੇਰੀ ਆਈ, ਉਸ ਕਰਕੇ ਮਿੱਟੀ ਅੰਦਰ ਵੀ ਆਉਂਦੀ, ਖਿੜਕੀਆਂ ਦਰਵਾਜ਼ੇ ਸਾਰੇ ਦੇਖੋ ਬੰਦ ਹੁੰਦੇ ਨੇ, ਪਰ ਫਿਰ ਵੀ ਅੰਦਰ ਪਤਾ ਨਹੀਂ ਕਿੱਥੋਂ ਇੰਨੀ ਮਿੱਟੀ ਆਉਂਦੀ ਹੈ। ਵਾਸ਼ ਬੇਸਿਨ ਕਰਤਾ ਕਲੀਨ। ਇਸ ਕੱਪੜਾ ਨਾ ਮੈਂ ਇੱਥੇ ਡਰੋਰ 'ਚ ਹੀ ਰੱਖ ਦਿੰਦੀ ਹਾਂ ਕੋਲ ਹੀ, ਅਤੇ ਫਿਰ ਤਾਂ ਕਿ ਟੇਬਲ ਟੋਪ ਸਾਫ਼ ਹੋ ਜੇ ਅਤੇ ਟੈਪਸ ਵਗੈਰਾ ਸਾਫ਼ ਹੋ ਜਾਣ। ਜਦੋਂ ਵਾਸ਼ ਬੇਸਿਨ ਸਾਫ਼ ਕਰਦੇ ਉਦੋਂ ਟੈਪ ਸਾਫ਼ ਕਰ ਦਿੰਦੇ, ਫਿਰ ਵਧੀਆ ਸਾਫ਼ ਰਹਿੰਦੇ ਨੇ। ਇਹ ਸਾਰਾ ਸਾਈਡਸ 'ਤੇ ਜਿੱਥੇ ਜਿੱਥੇ ਪਾਣੀ ਲੱਗਿਆ ਹੁੰਦਾ ਵੀ ਚਲੋ ਆਪਾਂ ਕੱਪੜਾ ਮਾਰ ਦਿੰਦੇ ਹਾਂ, ਸੁੱਕਾ ਸੁੱਕਾ ਜਿਹਾ ਏਰੀਆ ਰਹੂਗਾ, ਵਧੀਆ ਵੀ ਲੱਗਦਾ ਸੁੱਕਾ ਜਿਹਾ। ਸਾਰਾ ਇਹ ਸਾਈਡਸ 'ਤੇ ਕੱਪੜਾ ਮਾਰ ਕੇ ਪਾਣੀ ਜਿਹੜਾ ਸੁਕਾ ਦੂੰਗੀ। ਇੱਥੇ ਨਾ ਪਲਾਂਟ ਬਿਨਾਂ ਮੈਨੂੰ ਖਾਲੀ ਖਾਲੀ ਜਿਹਾ ਲੱਗਦਾ ਗਾ। ਪਹਿਲਾਂ ਪਲਾਂਟ ਨਾਲ ਸੋਹਣਾ ਵੀ ਲੱਗਦਾ ਸੀਗਾ ਅਤੇ ਵਧੀਆ ਭਰਿਆ ਜਿਹਾ ਵੀ ਲੱਗਦਾ ਸੀ, ਹੁਣ ਮੈਨੂੰ ਐਂ ਲੱਗੂ ਖਾਲੀ ਜਿਹਾ, ਅਜੀਬ ਜਿਹਾ ਲੱਗਦਾ, ਕੁਛ ਮਿਸਿੰਗ ਜਿਹਾ। ਅਤੇ ਹੁਣ ਨਾ ਹੈਲਪਰ ਕਹਿੰਦੀ ਸੀ ਮੈਂ ਬਾਹਰੋਂ ਧੋ ਦਾਂ, ਪਰ ਮੈਂ ਇਕੱਲੀ ਨੂੰ ਮੈਨੂੰ ਧੋਣਾ ਔਖਾ। ਉਹ ਕਹਿੰਦੀ ਸੀ ਵੀ ਤੁਸੀਂ ਨਿੰਮੇ ਨੂੰ ਕਹੋ ਵੀ ਨਾਲ ਲੱਗ ਜੂਗਾ, ਇਹਦਾ ਹਸਬੈਂਡ ਹੀ ਹੈ ਨਿੰਮਾ, ਦੋਨੇ ਹਸਬੈਂਡ ਵਾਈਫ ਕੰਮ ਕਰਦੇ ਨੇ। ਅਤੇ ਉਹ ਦਵਿੰਦਰ ਕਹਿੰਦੇ ਵੀ ਅਸੀਂ ਖੇਤ ਜਾਣਾ, ਸਾਨੂੰ ਕੰਮ ਹੈ, ਟਾਈਮ ਨਹੀਂ ਹੈਗਾ, ਨਿੰਮਾ ਹਜੇ ਫਰੀ ਨਹੀਂ ਹੈਗਾ। ਫਿਰ ਮੈਂ ਕਿਹਾ ਚੱਲ ਤੇਰੇ ਨਾਲ ਮੈਂ ਲੱਗ ਜਾਂਦੀ ਹਾਂ, ਤੂੰ ਪਾਈਪ ਲਗਾ ਕੇ ਪਾਣੀ ਨਾਲ ਧੋਈ ਚੱਲ, ਮੈਂ ਵਾਈਪਰ ਮਾਰ ਦੂੰਗੀ, ਗੰਦਾ ਬਹੁਤ ਜ਼ਿਆਦਾ ਹੋਇਆ ਪਿਆ। ਕਹਿੰਦੀ ਪੋਚਾ ਲਗਾਉਂਗੀ ਤਾਂ ਮੈਨੂੰ ਬਹੁਤ ਟਾਈਮ ਲੱਗਣਾ, ਅਤੇ ਟਾਈਮ ਓਨਾ ਧੋਣ 'ਤੇ ਹੀ ਲੱਗਣਾ, ਓਨਾ ਪੋਚੇ 'ਤੇ ਲੱਗਣਾ, ਧੋਤੇ ਨਾਲ ਸੋਹਣਾ ਹੋ ਜੂ, ਬਹੁਤ ਜ਼ਿਆਦਾ ਹਨੇਰੀ ਨੇ ਖਰਾਬ ਕਰਿਆ ਪਿਆ।
ਮੈਂ ਕਿਹਾ ਚਲੋ ਫਿਰ ਮੈਂ ਕਰ ਦਿੰਦੀ, ਨਾਲ ਲੱਗ ਜਾਂਦੀ ਹਾਂ ਤੇਰੇ, ਅੰਦਰਲਾ ਕੰਮ ਮੈਂ ਛੱਡ ਦਿੰਦੀ, ਬਾਅਦ ਵਿੱਚ ਹੋ ਗਿਆ ਤਾਂ ਕਰ ਲੂੰ, ਨਹੀਂ ਨਾ ਸੀ। ਚਲ ਮੈਂ ਵਾਈਪਰ ਮਾਰ ਦਿੰਦੀ। ਔਰ ਇਕੱਲੇ ਨੂੰ ਕਰਨਾ ਔਖਾ ਵੀ ਹੈ, ਦੋ ਜਣਿਆਂ ਨਾਲ ਹੈਲਪ ਹੋ ਜਾਂਦੀ ਹੈਗੀ, ਸੌਖਾ ਹੋ ਜਾਂਦਾ ਕੰਮ ਕਰਨਾ। ਉਹੀ ਬੰਦੇ ਨੂੰ ਕੰਮ ਦਾ ਹੌਸਲਾ ਜਿਹਾ ਹੀ ਹੋ ਜਾਂਦਾ ਹੈ ਨਾ। ਨਹੀਂ ਤਾਂ ਆਪਾਂ ਕੰਮ ਤੋਂ ਕਈ ਵਾਰ ਡਰ ਜਾਂਦੇ ਹਾਂ ਵੀ ਹਾਏ ਇਕੱਲੀ ਨੂੰ ਮੈਨੂੰ ਔਖਾ ਉਹ ਕਰਨਾ, ਚਾਹੇ ਆਪਾਂ ਕਰ ਹੀ ਲਈਏ, ਇੱਕ ਜਣਾ ਆਪਣੇ ਨਾਲ ਲੱਗ ਜੇ ਨਾ ਹੈਲਪ ਕਰਨ, ਉਹ ਆਪਾਂ ਨੂੰ ਕੰਮ ਦਾ ਹੌਸਲਾ ਹੋ ਜਾਂਦਾ, ਫਿਰ ਆਪਾਂ ਹੌਸਲੇ 'ਚ ਕੰਮ ਕਰੀ ਜਾਂਦੇ ਹੁੰਦੇ ਵੀ ਹਾਂ ਮੇਰੇ ਨਾਲ ਇੱਕ ਜਣਾ ਹੋਰ ਹੈਗਾ। ਮੈਂ ਕਿਹਾ ਚੱਲ ਵਾਈਪਰ ਮੈਂ ਮਾਰ ਦਿੰਦੀ ਹਾਂ, ਇੰਨੇ ਨਾਲ ਤੈਨੂੰ ਵੀ ਸੌਖਾ ਹੋ ਜੂ, ਘਰ ਤਾਂ ਆਪ ਸਾਡਾ ਹੀ ਆ, ਕੋਈ ਗੱਲ ਨਹੀਂ, ਫਿਰ ਕੀ ਆ, ਮੇਰੇ ਕਿਹੜਾ ਕੁਛ ਘਸ ਜੂ ਜੇ ਮੈਂ ਤੇਰੇ ਨਾਲ ਲੱਗ ਜੂ। ਚੱਲ ਮੈਂ ਤੇਰੇ ਨਾਲ ਮੈਂ ਵਾਈਪਰ ਮਰਵਾ ਦਿੰਦੀ, ਤੂੰ ਪਾਣੀ ਮਾਰੀ ਚੱਲ। ਸੋ ਹੁਣ ਮੈਂ ਆ ਗਈ ਸੀ ਬਾਹਰੋਂ, ਘੰਟਾ ਲੱਗ ਗਿਆ ਬਾਹਰ, ਇੰਨੀ ਗਰਮੀ, ਬੁਰਾ ਹਾਲ ਹੋ ਗਿਆ ਅਤੇ ਐਂ ਲੱਗ ਰਿਹਾ ਸੀ ਬਾਹਰ ਆ ਕੇ ਨਾ ਕੋਈ ਪਾਣੀ ਦੇ ਜੇ ਠੰਡਾ ਜਿਹਾ ਪੀਣ ਨੂੰ, ਇੰਨੀ ਪਿਆਸ ਲੱਗੀ ਪਈ ਸੀ। ਫਿਰ ਮੈਂ ਅੰਦਰ ਆ ਕੇ ਮੈਂ ਨਾਲ ਹੈਲਪਰ ਨੂੰ ਕਿਹਾ ਵੀ ਪਾਣੀ ਪੀ ਲਾ, ਨਾਲੇ ਮੈਂ ਪਾਣੀ 'ਚ ਮੈਂ ਉਹ ਨਿੰਬੂ ਪਾ ਕੇ ਲੈ ਕੇ ਆਈ ਹਾਂ, ਨਿੰਬੂ ਅਤੇ ਨਮਕ ਪਾਇਆ, ਉਹ ਪਾਣੀ ਪੀ ਰਹੀ ਹਾਂ। ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਵੀਡੀਓਜ਼ ਬਿਨਾਂ ਸਬਸਕ੍ਰਾਈਬ ਕੀਤੇ ਦੇਖ ਰਹੇ ਹੋ, ਤਾਂ ਪਲੀਜ਼ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਵੀ ਤੁਹਾਨੂੰ ਟਾਈਮ 'ਤੇ ਮਿਲਦਾ ਰਹੇ। ਅਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜਿਹਨੇ ਨਹੀਂ ਕੀਤਾ ਹੋਇਆ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।